ਸਤਿ ਸ਼੍ਰੀ ਅਕਾਲ ਜੀ, ਤੁਸੀਂ ਫਿਰ ਜੁੜੇ ਹੋ Khabar Punjab Di ਫੇਸਬੁੱਕ ਪੇਜ ਅਤੇ YouTube channel ਦੇ ਨਾਲ, ਤੇ ਅਸੀਂ ਅੱਜ ਤੁਹਾਨੂੰ ਫਿਰ ਲੈ ਕੇ ਆਏ ਹਾਂ ਮੇਲੇ ਦੇ ਅੰਦਰ। ਮੇਲਾ ਬਠਿੰਡਾ ਦੇ ਅੰਦਰ ਜਿਹੜਾ ਮੇਲਾ ਹੈ, ਗੱਲ ਕਰੀਏ ਤਾਂ ਸਿੰਗਾਪੁਰ ਏਅਰਲਾਈਨ ਦੇ ਵਿੱਚ ਤੁਹਾਨੂੰ ਪਹਿਲਾਂ ਆਉਣਾ ਪੈਂਦਾ, ਉਸ ਤੋਂ ਬਾਅਦ ਇਸ ਮੇਲੇ ਦੇ ਅੰਦਰ ਤੁਹਾਡੇ ਆਪਣਾ ਦਰਸ਼ਨ ਹੁੰਦੇ ਆ। ਮੇਲੇ ਦੇ ਅੰਦਰ ਕੀ ਕੁਛ ਹੈ, ਕੀ ਕੁਛ ਖਾਸ ਹੈ, ਅਸੀਂ ਉਹ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਵਾਂਗੇ ਮੇਲੇ ਦੀਆਂ। ਜਿਹੜੇ ਮੇਲਾ ਹੈ ਨਾ, ਮੇਲਾ ਅੱਜ ਆਪਣਾ ਕਾਫੀ ਵੀ ਆਪਣਾ ਇਸ ਦੇ ਨਾਲ ਆਪਣਾ ਭਰਿਆ ਹੋਇਆ ਦਿਖਾਈ ਦਿੰਦਾ ਹੈ। ਬਹੁਤ ਸਾਰੇ ਲੋਕ ਨੇ ਜਿਹੜੇ ਇਸ ਮੇਲੇ ਦੇ ਵਿੱਚ ਆਉਂਦੇ ਤੇ ਬਹੁਤ ਸਾਰੀ ਇੱਥੇ ਖਰੀਦਦਾਰੀ ਜਿਹੜੀ ਮੇਲੇ ਦੇ ਅੰਦਰ ਤੁਹਾਨੂੰ ਆਪਣਾ ਮਿਲ ਜਾਵੇਗੀ ਕਰਨ ਨੂੰ। ਸਾਰੀਆਂ ਤਸਵੀਰਾਂ ਮੇਲੇ ਦੀਆਂ, ਮੇਲਾ ਭਰਿਆ ਹੋਇਆ ਪੂਰਾ ਤੁਹਾਨੂੰ ਆਪਣਾ ਦਿਖਾਈ ਦੇ ਰਿਹਾ ਹੈ। ਮੇਰੇ ਸਾਥੀ ਨੂੰ ਇਹ ਸਾਰੀਆਂ ਤਸਵੀਰਾਂ ਦਿਖਾਉਣ ਦੇ ਇੱਥੇ ਜਿਹੜੇ ਲੋਕ ਆਏ ਨੇ ਮੇਲੇ ਦੇ ਵਿੱਚ ਕੀ ਕੁਝ ਖਾਸ ਹੈ, ਇਹ ਸਾਰਾ ਕੁਝ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਅਸੀਂ ਇੱਕ ਵਾਰੀ ਇਹ ਦਿਖਾ ਦਿੰਦੇ ਹਾਂ, ਮੇਲਾ ਜਿਹੜਾ ਹੈਗਾ ਤੁਹਾਨੂੰ ਪਹਿਲਾਂ ਸਿੰਗਾਪੁਰ ਏਅਰਲਾਈਨ ਦੇ ਉੱਤੇ ਆਉਣਾ ਪਵੇਗਾ। ਇਹਦੇ ਕੋਈ ਆਪਣਾ ਪਾਸਪੋਰਟ ਨਹੀਂ ਲੱਗਦਾ ਤੇ ਨਾ ਹੀ ਕੋਈ ਜ਼ਿਆਦਾ ਟਿਕਟ ਹੈ, ਸਿਰਫ 40 ਰੁਪਏ ਟਿਕਟ ਹੈ ਇਸਦੀ। ਤੇ ਤੁਸੀਂ ਇਹਦੇ ਵਿੱਚ ਅੰਦਰ ਆਓਗੇ ਤੇ ਫਿਰ ਅੰਦਰ ਤੁਸੀਂ ਮੇਲੇ ਦੇ ਅੰਦਰ ਉਤਰੋਗੇ। ਜੇ ਆਪਾਂ ਗੱਲ ਕਰੀਏ ਤਾਂ ਇਸ ਮੇਲੇ ਦੇ ਅੰਦਰ ਇੱਕ ਬਿਨਾਂ ਧੌਣ ਤੋਂ ਆਦਮੀ ਹੈਗਾ, ਜਿਹਦੇ ਧੌਣ ਹੈ ਨਹੀਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਇੱਕ ਵਾਰੀ ਮੈਂ ਦਿਖਾ ਦਿਆਂ ਮੇਰੇ ਸਾਥੀ ਨੂੰ ਕਿ ਛਤਰੀ ਉੱਚੀ ਕਰਕੇ ਦਿਖਾਓ। ਇਹ ਵਿਅਕਤੀ ਧੌਣ ਨਹੀਂ ਤੇ ਇਹ ਆਪਣਾ ਤੁਰਦਾ ਫਿਰਦਾ ਵੀ ਹੈ। ਬਿਨਾਂ ਧੌਣ ਤੋਂ ਇੱਕ ਵਿਅਕਤੀ ਹੈ ਜੋ ਤੁਰਦਾ ਫਿਰਦਾ ਵੀ ਇਸ ਮੇਲੇ ਦੇ ਵਿੱਚ। ਇਹ ਵੀ ਇੱਕ ਇਸ ਮੇਲੇ ਦਾ ਖਾਸ, ਇਸ ਮੇਲੇ ਦੀ ਹੈ ਜਿਹੜੀ ਹੈ ਪ੍ਰਦਰਸ਼ਨੀ ਅੰਦਰ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਤੇ ਕੁਝ ਲੋਕ ਮੇਲੇ ਅੰਦਰ ਆਏ ਹੋਏ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੇਲੇ 'ਚ ਆਏ ਹੋ, ਮੇਲੇ 'ਚ ਕੀ ਖਾਸ ਲੱਗਿਆ ਤੁਹਾਨੂੰ?
ਮੇਲਾ ਦੇਖ ਕੇ ਬਹੁਤ ਵਧੀਆ ਲੱਗਿਆ। ਮਤਲਬ ਵੀ ਇੱਥੇ ਕਾਫੀ ਕੁਝ ਇਹੋ ਜਿਹਾ ਜਿਹੜਾ ਨਵਾਂ ਵੀ ਦੇਖਣ ਨੂੰ ਮਿਲਿਆ ਤੇ ਬਹੁਤ ਵਧੀਆ ਲੱਗਿਆ ਜੀ।
ਮੇਲੇ ਗੱਲ ਕਰੀਏ, ਅੱਜ ਕੱਲ ਮੇਲੇ ਨੇ ਜਿਹੜੇ ਲੋਪ ਹੁੰਦੇ ਜਾਂਦੇ ਨੇ, ਸਾਡੀ ਨੌਜਵਾਨ ਪੀੜ੍ਹੀ ਜਿਹੜੀ ਜ਼ਿਆਦਾਤਰ ਮੋਬਾਈਲਾਂ 'ਚ ਬਿਜੀ ਹੋ ਗਈ, ਮੇਲਿਆਂ ਤੋਂ ਦੂਰ ਭੱਜਦੀ ਹੈ।
ਹਾਂਜੀ।
ਕੀ ਲੱਗਦਾ ਤੁਹਾਨੂੰ ਵੀ ਨੌਜਵਾਨ ਪੀੜ੍ਹੀ ਨੂੰ ਮੇਲਿਆਂ ਵਿੱਚ ਆਉਣਾ ਚਾਹੀਦਾ ਹੈ?
ਹਾਂਜੀ ਹਾਂਜੀ, ਜ਼ਰੂਰ ਆਉਣਾ ਚਾਹੀਦਾ। ਤੇ ਜਿਹੜੇ ਬੱਚੇ ਹੈਗੇ ਆ ਅੱਜ ਕੱਲ, ਜੇ ਮੇਲੇ ਦੇਖਣਗੇ ਤਾਂ ਉਹਨਾਂ ਨੂੰ ਆਪਣੀਆਂ ਪੁਰਾਣੀਆਂ ਜਿਹੜੀਆਂ ਕਲਚਰ ਹੈਗਾ ਉਹਦਾ ਪਤਾ ਲੱਗੂਗਾ, ਠੀਕ ਹੈ ਨਾ ਜੀ?
ਪੁਰਾਣਾ ਕਲਚਰ ਕੀ ਕੁਛ ਹੈ ਅੰਦਰ ਦੇਖੀਏ?
ਪੁਰਾਣਾ ਜਿਵੇਂ ਮੰਨ ਲਓ ਇੱਥੇ ਜਿਵੇਂ ਮੰਨ ਲਓ ਸਾਗ, ਮੱਕੀ ਦੀ ਰੋਟੀ, ਠੀਕ ਹੈ ਜੀ, ਹੋਰ ਕਾਫੀ ਕੁਝ ਹੈਗਾ ਜਿਹੜਾ ਮਤਲਬ ਜਿਵੇਂ ਕੈਮਲ ਵਗੈਰਾ ਹੈਗੇ ਆ, ਕੈਮਲ ਦੇਖਣ ਨੂੰ ਮਿਲਦਾ ਬੱਚੇ ਨੂੰ। ਅੱਜ ਕੱਲ ਬੱਚੇ ਨੂੰ ਕੈਮਲ ਦਾ ਪਤਾ ਹੀ ਨਹੀਂ ਕੀ ਹੈ, ਠੀਕ ਹੈ ਨਾ ਜੀ?
ਜੇ ਆਪਾਂ ਗੱਲ ਕਰੀਏ, ਤੁਸੀਂ ਮੇਲੇ ਦੇ ਵਿੱਚ ਜਹਾਜ਼ ਤੇ ਆਏ ਹੋ।
ਹਾਂਜੀ।
ਫਿਰ ਤੁਹਾਨੂੰ ਆਪਣਾ ਕਿਸ ਤਰ੍ਹਾਂ ਦੀ ਸਮੱਸਿਆ ਆਈ? ਕੋਈ ਇੱਥੇ ਪਾਸਪੋਰਟ ਮੰਗਿਆ ਇਹਨਾਂ ਨੇ?
ਨਹੀਂ ਜੀ, ਮੰਗਿਆ, ਕੁਝ ਨਹੀਂ ਮੰਗਿਆ ਜੀ।
ਬਿਨਾਂ ਪਾਸਪੋਰਟ ਦੇ ਅੰਦਰ ਆ ਗਏ?
ਹਾਂਜੀ ਹਾਂਜੀ ਹਾਂਜੀ, ਬਿਨਾਂ ਪਾਸਪੋਰਟ ਤੋਂ ਅੰਦਰ ਆਏ।
ਬਿਲਕੁਲ ਜੀ, ਇੱਥੇ ਆਪਣਾ ਪਾਸਪੋਰਟ ਦੀ ਵੀ ਲੋੜ ਨਹੀਂ ਪਈ ਤੇ ਬਹੁਤ ਸਾਰੇ ਜਿਹੜੇ ਵਿਰਾਸਤੀ ਚੀਜ਼ਾਂ ਨੇ ਜਿਹੜਾ ਇਸ ਮੇਲੇ ਦੇ ਅੰਦਰ ਮਿਲਦੀਆਂ ਨੇ। ਜੇ ਆਪਾਂ ਗੱਲ ਕਰੀਏ, ਮੱਕੀ ਦੀ ਰੋਟੀ ਇਸ ਮੇਲੇ ਦੇ ਅੰਦਰ ਮਿਲਦੀ ਹੈ, ਸਰੋਂ ਦਾ ਸਾਗ ਹੈ, ਜਿਹੜੇ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਸਾਡੀ ਉਹ ਇਸ ਤੋਂ ਬਿਲਕੁਲ ਵੀ ਆਪਣਾ ਜਿਹੜੀ ਹੈਗੀ ਆਪਣਾ ਭੁੱਲ ਚੁੱਕੀ ਹੈ ਆਪਣਾ ਸਰੋਂ ਦੇ ਸਾਗ ਨੂੰ, ਮੱਕੀ ਰੋਟੀ ਨੂੰ, ਉਹ ਇਸ ਮੇਲੇ ਦੇ ਅੰਦਰ ਮਿਲਦੀ ਹੈ। ਅਸੀਂ ਇਸ ਤੁਹਾਨੂੰ ਸਾਰੀਆਂ ਤਸਵੀਰਾਂ ਨੇ ਜਿਹੜੀਆਂ, ਬਹੁਤ ਸਾਰੀ ਖਰੀਦਦਾਰੀ ਜਿਹੜੀ ਔਰਤਾਂ ਦੇ ਲਈ ਖਾਸ ਕਰਕੇ ਇਸ ਮੇਲੇ ਦੇ ਵਿੱਚ ਬਹੁਤ ਸਾਰੇ, ਜੇ ਆਪਾਂ ਗੱਲ ਕਰੀਏ ਤਾਂ ਜੁਐਲਰੀ ਹੈਗੀ ਹੈ ਔਰਤ ਦੇ ਲਈ, ਆਰਟੀਫੀਸ਼ੀਅਲ ਜੁਐਲਰੀ ਹੈ, ਬਹੁਤ ਸਾਰੀ ਜੁਐਲਰੀ ਜਿਹੜੀ ਇਸ ਮੇਲੇ ਦੇ ਅੰਦਰ ਮਿਲ ਰਹੀ ਹੈ। ਇੱਕ ਵਾਰੀ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੇਲੇ ਦੀਆਂ, ਜਿਹੜੀ ਇੱਥੇ ਇਹਦੇ ਅੰਦਰ ਆਰਟੀਫੀਸ਼ੀਅਲ ਜੁਐਲਰੀ ਜਿਹੜੀ ਬਹੁਤ ਜ਼ਿਆਦਾ ਮਿਲਦੀ ਤੇ ਇਹ ਔਰਤਾਂ ਮੇਲਾ ਦੇ ਲਈ ਆਪਣਾ ਔਰਤਾਂ ਦੇ ਲਈ ਇਹ ਮੇਲਾ ਜਿਹੜਾ ਖਾਸ ਹੈ। ਜੇ ਆਪਾਂ ਗੱਲ ਕਰੀਏ ਕੱਪੜਿਆਂ ਦੀ ਗੱਲ ਕਰੀਏ ਤਾਂ ਉਹ ਇੱਥੇ ਹੈ। ਜੇ ਆਪਾਂ ਸੈਲਫੀ ਪੁਆਇੰਟ ਦੀ ਗੱਲ ਕਰੀਏ ਤਾਂ ਇੱਕ ਵਾਰੀ ਮੈਂ ਸੈਲਫੀ ਪੁਆਇੰਟ ਦਿਖਾਊਂਗਾ, ਜਿੱਥੇ ਆਪਣੇ Song ਦੇ ਉੱਤੇ ਤੁਸੀਂ ਸੈਲਫੀ ਜਿਹੜੀ ਉਹ ਬਣਾ ਸਕਦੇ ਹੋ। ਵੀਡੀਓ ਚੱਲਦੀ ਹੈ ਤੁਹਾਡੇ ਆਪਣੇ ਮੋਬਾਈਲ ਦੇ ਵਿੱਚ, ਵਧੀਆ Song ਦੇ ਉੱਤੇ ਜਿਹੜੇ ਨੇ ਆਪਣੇ ਪਰਿਵਾਰ ਦੇ ਨਾਲ ਤੁਸੀਂ ਇਹ ਸੈਲਫੀ ਦੇ ਵਿੱਚ ਆਪਣਾ ਬਣ ਜਾਊਗੀ ਤੇ ਉਸ ਤੋਂ ਬਾਅਦ ਤੁਸੀਂ ਆਪਣੀ ਇਹ ਸੈਲਫੀ ਕਿਸੇ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਆਪਣਾ ਅਪਲੋਡ ਕਰ ਸਕਦੇ ਹੋ। ਜੇ ਆਪਾਂ ਹੋਰ ਗੱਲ ਕਰੀਏ ਤਾਂ ਬੱਚਿਆਂ ਦੇ ਲਈ ਨੇ ਜਿਹੜੇ ਖਾਸ ਚੀਜ਼ਾਂ ਕੀ ਨੇ, ਝੂਲੇ ਨੇ ਬਹੁਤ ਸਾਰੇ ਬੱਚਿਆਂ ਦੇ ਲਈ। ਬੱਚਿਆਂ ਦੇ ਲਈ ਬਹੁਤ ਸਾਰੀਆਂ ਆਈਟਮਾਂ ਨੇ ਜਿਹੜੀਆਂ ਉਹ ਇਸ ਮੇਲੇ ਦੇ ਅੰਦਰ ਮਿਲਦੀਆਂ ਨੇ। ਹੋਰ ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾਊਂਗਾ ਇਸ ਮੇਲੇ ਦੀਆਂ। ਤੇ ਇਸ ਮੇਲੇ ਦੇ ਅੰਦਰ ਜੇ ਆਪਾਂ ਗੱਲ ਕਰੀਏ ਤਾਂ ਇੱਕ ਬੁੱਕ ਸ਼ਾਪ ਹੈ, ਜਿਸ ਤੋਂ ਸਾਡੀ ਨੌਜਵਾਨ ਪੀੜ੍ਹੀ ਕਿਤੇ ਨਾ ਕਿਤੇ ਹੁਣ ਦੂਰ ਹੁੰਦੀ ਜਾਂਦੀ ਹੈ। ਤੇ ਨੌਜਵਾਨ ਪੀੜ੍ਹੀ ਦੇ ਲਈ ਜੇ ਆਪਾਂ ਗੱਲ ਕਰੀਏ ਤਾਂ ਬੁੱਕ ਸ਼ਾਪ ਜਿਹੜੀ ਹੈ ਇੱਥੇ ਲੱਗਿਆ ਹੋਈ ਹੈ। ਸਾਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੋਣਾ ਚਾਹੀਦਾ ਹੈ। ਕਿਤਾਬਾਂ ਦੇ ਵਿੱਚ ਸਾਨੂੰ ਬਹੁਤ ਸਾਰਾ ਗਿਆਨ ਮਿਲਦਾ ਹੈ। ਤੇ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਇੱਕ ਵਿਰਾਸਤੀ ਚੀਜ਼ ਹੋਰ ਤੁਹਾਨੂੰ ਦਿਖਾਉਣੇ ਆ, ਇੱਕ ਊਠ ਆ ਜਿਹੜਾ ਊਠ ਦੇ ਉੱਤੇ ਝੂਟੇ ਲੈਣ ਨੂੰ ਇਸ ਮੇਲੇ ਦੇ ਅੰਦਰ ਮਿਲਦੇ ਆ। ਇੱਕ ਵਾਰੀ ਮੈਂ ਸਾਰੀਆਂ ਤਸਵੀਰਾਂ ਦਿਖਾਊਂਗਾ ਊਠ ਦੇ ਉੱਤੇ ਜਿਹੜੇ ਝੂਟੇ ਲਏ ਜਾ ਰਹੇ ਨੇ। ਭਾਵੇਂ ਅੱਜ ਕੱਲ ਇਹ ਜਿਹੜਾ ਊਠ ਹੈ, ਇਹ ਰਾਜਸਥਾਨ ਦਾ ਇੱਕ ਜਹਾਜ਼ ਮੰਨਿਆ ਜਾਂਦਾ ਇਹਨੂੰ ਤੇ ਅੱਜ ਕੱਲ ਇਹ ਅਲੋਪ ਹੋ ਚੁੱਕਾ ਹੈ। ਪਰ ਜੇ ਗੱਲ ਕਰੀਏ ਤਾਂ ਮੇਲੇ ਦੇ ਅੰਦਰ ਕੁਝ ਸਾਡੇ ਨਾਲ ਵੀਰ ਨੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਭਾਈ?
ਬਹੁਤ ਵਧੀਆ ਜੀ। ਸਰ, ਮੇਲੇ 'ਚ ਆਏ ਹੋ, ਫਿਰ ਕਿਸ ਤਰ੍ਹਾਂ ਲੱਗਿਆ ਮੇਲੇ 'ਚ ਆ ਕੇ?
ਬਹੁਤ ਵਧੀਆ, ਬੱਚਿਆਂ ਲਈ ਬਹੁਤ ਪਿਆਰਾ ਮਨਮੋਹਕ ਆਨੰਦ ਆ ਰਿਹਾ ਹੈ ਔਰ ਇਸ ਤਰ੍ਹਾਂ ਦੇ ਮੇਲੇ ਲੱਗਦੇ ਰਹਿਣੇ ਚਾਹੀਦੇ ਆ। ਤੁਸੀਂ ਦੇਖੋ ਬੱਚੇ ਕਿੰਨਾ ਆਨੰਦ ਲੈ ਰਹੇ ਆ ਔਰ ਤਰ੍ਹਾਂ ਤਰ੍ਹਾਂ ਦਾ ਕਲਚਰ। ਅੱਜ ਮੈਂ ਊਠ ਤੇ ਦੇਖ ਰਿਹਾ ਬੱਚਿਆਂ ਨੂੰ, ਕਦੇ ਬੱਚਿਆਂ ਨੇ ਇਹੋ ਜਿਹੇ ਊਠ ਦੇਖੇ ਨਹੀਂ, ਊਠ ਕੀ ਹੁੰਦੇ ਆ, ਉਹਦੀ ਸਵਾਰੀ ਕਰੇ, ਬੜਾ ਅੱਛਾ ਲੱਗਦਾ।
ਗੱਲ ਕਰੀਏ ਨੌਜਵਾਨ ਪੀੜ੍ਹੀ ਹੈ ਜਿਹੜੀ ਜ਼ਿਆਦਾਤਰ ਮੋਬਾਈਲਾਂ 'ਤੇ ਬਿਜੀ ਹੋ ਗਈ, ਮੇਲਾ 'ਚ ਤਾਂ ਆਉਂਦੇ ਹੀ ਨਹੀਂ ਨੌਜਵਾਨ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹੀ ਬਹੁਤ ਅੱਛਾ ਹੈ, ਇਹੀ ਸਾਡੀ ਬੱਚੀ ਹੈ ਜਿਹਨੂੰ ਹੁਣ ਭਜਾ ਰਿਹਾ, ਇਹ ਮੋਬਾਈਲ ਬਗੈਰ ਰਹਿੰਦੀ ਨਹੀਂ। ਸੋ ਘੱਟੋ ਘੱਟ ਮੈਨੂੰ 2 ਘੰਟੇ ਹੋ ਗਏ, ਇਹਨੂੰ ਮੋਬਾਈਲ ਕੁਝ ਨਹੀਂ ਯਾਦ ਆ ਰਿਹਾ। ਆਹ ਬੱਚੇ ਦੇਖ ਰਹੇ, ਇਹਨੂੰ ਕੁਝ ਯਾਦ ਨਹੀਂ ਆ ਰਿਹਾ। ਬੜੇ ਅੱਛੇ ਪ੍ਰਯਾਸ ਹੈ, ਹੁੰਦੇ ਰਹਿਣੇ ਚਾਹੀਦੇ ਆ ਤਾਂ ਜੋ ਬੱਚੇ ਇੱਧਰ ਇਸ ਕਲਚਰ ਵੱਲ, ਇਸ ਐਕਟੀਵਿਟੀਜ਼ ਵੱਲ ਅਟਰੈਕਟ ਹੁੰਦੇ ਰਹਿਣ।
ਕਿਤੇ ਨਾ ਕਿਤੇ ਐ ਨਹੀਂ ਲੱਗਦਾ ਵੀ ਸਾਡੀ ਸਰਕਾਰ ਨੂੰ ਇਸ ਤਰ੍ਹਾਂ ਦੇ ਮੇਲੇ ਵੀ ਹਰ ਹਰ ਮਹੀਨੇ ਬਾਅਦ ਲਗਾਉਣੇ ਚਾਹੀਦੇ ਆ, ਹਰ ਸ਼ਹਿਰ ਦੇ ਵਿੱਚ ਮੇਲੇ ਹੋਣੇ ਚਾਹੀਦੇ ਆ ਤਾਂ ਜੋ ਸਾਡੀ ਨੌਜਵਾਨ ਪੀੜ੍ਹੀ ਇੱਧਰ ਨੂੰ ਆ ਸਕੇ?
ਬਿਲਕੁਲ ਲਾਉਣੇ ਚਾਹੀਦੇ, ਬਿਲਕੁਲ ਲਾਉਣੇ ਚਾਹੀਦੇ। ਸਪੈਸ਼ਲੀ ਬੱਚਿਆਂ ਨੂੰ ਇਨਕਰੇਜ ਕਰਨ ਲਈ, ਬੱਚਿਆਂ ਨੂੰ ਅਟਰੈਕਸ਼ਨ ਦੇਣ ਲਈ ਇਹੋ ਜਿਹੇ ਜ਼ਰੂਰ ਲਾਉਣੇ ਚਾਹੀਦੇ ਮੇਲੇ, ਤਾਂ ਜੋ ਇੱਕ ਸਟ੍ਰੈਸ ਲੈਵਲ ਹੈ ਬੱਚਿਆਂ ਦਾ ਉਹ ਵੀ ਘਟਦਾ ਹੈ ਔਰ ਬੱਚੇ ਕੁਝ ਨਾ ਕੁਝ ਨਵੀਂ ਐਕਟੀਵਿਟੀਜ਼ ਸਿੱਖਦੇ।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਕਿ ਮੇਲੇ ਜਿਹੜੇ ਹੋਣੇ ਚਾਹੀਦੇ ਆ, ਮੇਲਿਆਂ ਦੇ ਨਾਲ ਕਿਤੇ ਨਾ ਕਿਤੇ ਬੱਚਿਆਂ ਦਾ ਜਿਹੜਾ ਸਟ੍ਰੈਸ ਹੈ ਉਹ ਕਿਤੇ ਨਾ ਕਿਤੇ ਜ਼ਰੂਰ ਘਟਦਾ ਹੈ। ਦੇਖ ਲਓ ਤੁਸੀਂ, ਉਹਦੇ ਬੱਚਿਆਂ ਦੇ ਵਿੱਚ ਜਿਹੜਾ ਕਾਫੀ ਕਰੇਜ਼ ਆਨੰਦ ਲਿਆ ਜਾ ਰਿਹਾ ਬੱਚਿਆਂ ਵੱਲੋਂ। ਤੇ ਅਸੀਂ ਹੋਰ ਵੀ ਇੱਥੇ ਲੋਕ ਨੇ, ਅਸੀਂ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਲੇ ਦੇ ਵਿੱਚ ਜਿਹੜਾ ਹੈਗਾ ਬਹੁਤ ਕੁਝ ਦੇਖਣ ਨੂੰ ਮਿਲੇਗਾ। ਜੇ ਆਪਾਂ ਆਖੀਏ ਬੱਚਿਆਂ ਦੇ ਲਈ ਖੇਡਾਂ ਬਹੁਤ ਸਾਰੀਆਂ ਨੇ ਜਿਹੜੀਆਂ ਉਹ ਇੱਥੇ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਨੇ ਤੇ ਮੇਲੇ ਦੇ ਵਿੱਚ ਹੋਰ ਬੜਾ ਕੁਝ ਵੇਖਣ ਨੂੰ ਮਿਲ ਰਿਹਾ। ਬੱਚਿਆਂ ਦੇ ਲਈ ਝੂਲੇ ਨੇ, ਵੱਡਿਆਂ ਦੇ ਲਈ ਝੂਲੇ ਇੱਥੇ ਹੈਗੇ ਨੇ, ਉਹ ਵੀ ਇਸ ਮੇਲੇ ਦੇ ਵਿੱਚ ਨੇ। ਸਾਰੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾਊਂਗਾ ਜਿੱਥੇ ਮੇਲੇ ਦੇ ਅੰਦਰ ਬਹੁਤ ਸਾਰੀਆਂ ਜਿਹੜੀਆਂ ਸੋਹਣੀਆਂ ਤਸਵੀਰਾਂ ਤੁਸੀਂ ਇੱਥੇ ਆਓਗੇ ਤਾਂ ਤੁਹਾਨੂੰ ਮਿਲਣਗੀਆਂ ਦੇਖਣ ਨੂੰ। ਹੋਰ ਬੜਾ ਕੁਝ ਇਸ ਮੇਲੇ ਦੇ ਅੰਦਰ ਹੈਗਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਕੁਝ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਵੇ। ਸਾਰੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਬਠਿੰਡਾ ਦੀਆਂ, ਜਿੱਥੇ ਬਠਿੰਡਾ ਦੇ ਅੰਦਰ ਇੱਕ ਰੋਜ਼ ਗਾਰਡਨ ਦੇ ਨੇੜੇ ਇੱਕ ਮੇਲਾ ਹੋਰ ਲੱਗਿਆ, ਮੇਲਾ ਬਠਿੰਡਾ ਦੇ ਅੰਦਰ, ਜਿਸ ਦੇ ਵਿੱਚ ਬੱਚਿਆਂ ਦੇ ਲਈ ਬਹੁਤ ਕੁਝ ਇਸ ਮੇਲੇ ਦੇ ਵਿੱਚ ਹੈਗਾ। ਤੇ ਇਹ ਊਠ ਹੈ ਜਿਹੜਾ, ਇਸ ਊਠ ਦੇ ਉੱਤੇ ਆਨੰਦ ਜਿਹੜਾ ਲਿਆ ਜਾ ਰਿਹਾ ਬੀਬੀਆਂ ਨੇ। ਬੀਬੀ, ਸਤਿ ਸ਼੍ਰੀ ਅਕਾਲ। ਹਾਂਜੀ, ਕੀ ਕਹਿੰਦੇ ਮੇਲੇ ਚ ਆਏ, ਕੀ ਕਹਿਣਾ, ਕਿੰਨਾ ਕੁ ਲੱਗਦਾ?
ਮੇਲਾ ਬਹੁਤ ਸੋਹਣਾ ਹੈਗਾ ਤੇ ਬਹੁਤ ਹੀ ਵਧੀਆ ਲੱਗ ਰਿਹਾ ਹੈਗਾ ਸਾਰੀਆਂ ਚੀਜ਼ਾਂ ਨਾ। ਤੇ ਆਹ ਸਪੈਸ਼ਲੀ ਜਿਹੜਾ ਹੈਗਾ ਆਹ ਕੈਮਲ ਨਾ, ਊਠ ਹੈ ਜਿਹੜਾ, ਇਹ ਪਹਿਲੀ ਵਾਰੀ ਮੇਰੀ ਬੇਟੀ ਨੇ ਪਹਿਲੀ ਵਾਰੀ ਰੀਅਲ ਕੈਮਲ ਦੇਖਿਆ ਔਰ ਕੈਮਲ ਦੀ ਰਾਈਡ ਲਿੱਤੀ ਇਹ। It was really good.
ਕਿੱਥੋਂ ਆਏ ਤੁਸੀਂ? ਕਿਹੜੀ?
ਅਸੀਂ ਹਾਂਗਕਾਂਗ ਤੋਂ।
ਸਪੈਸ਼ਲ ਮੇਲਾ ਦੇਖਣ ਆਏ ਹੋ?
ਹਾਂ, ਮੈਂ ਮੇਲਾ ਦੇਖਦੇ ਆ।
ਕਿਸ ਤਰ੍ਹਾਂ ਲੱਗਿਆ ਫਿਰ ਸਾਡੇ ਆਪਾਂ ਪੰਜਾਬ ਦਾ ਜੇ ਗੱਲ ਕਰੀਏ ਤਾਂ ਮੇਲੇ?
ਠੀਕ ਹੈ।
ਬਹੁਤ ਵਧੀਆ ਲੱਗਿਆ ਮੈਨੂੰ। ਮੈਨੂੰ ਇਹ ਕੈਮਲ ਵੀ ਬਹੁਤ ਵਧੀਆ ਲੱਗਿਆ।
ਕੈਮਲ ਦੇ ਝੂਟੇ ਲਏ ਫਿਰ?
ਹਾਂਜੀ।
ਜਹਾਜ਼ ਦੇ ਝੂਟੇ ਕਿੰਨੇ ਕੁ ਵਾਰੀ ਲਏ ਆ?
ਹਜੇ ਤਾਂ ਨਹੀਂ, ਪਰ ਮੈਂ ਲਊਂਗੀ।
ਵੀ ਜਿਹੜਾ ਹੁਣ ਅੱਜ ਆਏ ਜਹਾਜ਼।
ਵਾਲਾ ਝੂਟਾ ਲਿੱਤਾ, ਕਿਵੇਂ ਲੱਗਿਆ?
ਬਹੁਤ ਵਧੀਆ।
ਬੇਟਾ, ਇਸ ਨੂੰ ਜਹਾਜ਼ ਕਹਿੰਦੇ ਆ, ਰਾਜਸਥਾਨ ਦਾ ਜਹਾਜ਼ ਕਹਿੰਦੇ ਆ ਇਸ ਨੂੰ। ਇਸ ਨੂੰ ਰਾਜਸਥਾਨ ਦਾ ਜਹਾਜ਼ ਕਹਿੰਦੇ ਆ।
ਹਾਂਜੀ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਲੱਗਿਆ ਜੀ।
ਇਸ ਤਰ੍ਹਾਂ ਦੇ ਮੇਲੇ ਅੱਜ ਕੱਲ੍ਹ ਵੀ ਹੈ ਨਹੀਂ, ਅਲੋਪ ਹੁੰਦੇ ਜਾ ਰਹੇ ਮੇਲੇ।
ਹੁੰਦੇ ਜਾਂਦੇ, ਹਾਂ, ਬਹੁਤ ਵਧੀਆ ਲੱਗਿਆ।
ਲੱਗਣੇ ਚਾਹੀਦੇ ਮੇਲੇ ਦੀ ਗੱਲ?
ਲੱਗਣੇ ਚਾਹੀਦੇ, ਲੱਗਣੇ ਚਾਹੀਦੇ, ਇੰਜੋਏ ਹੋਣਾ ਚਾਹੀਦਾ ਕਿਉਂਕਿ ਬਹੁਤ ਜ਼ਿਆਦਾ, ਹਾਂ, ਬਹੁਤ ਜ਼ਿਆਦਾ।
ਘਰਾਂ ਦੇ ਵਿੱਚ ਅੱਜ ਕੱਲ੍ਹ ਔਰਤਾਂ ਜ਼ਿਆਦਾਤਰ ਬਿਜ਼ੀ ਰਹਿੰਦੀਆਂ ਮੋਬਾਈਲ ਦੇ ਵਿੱਚ, ਜਾਂ ਕੇ ਸਟ੍ਰੈਸ ਰਹਿੰਦਾ ਹੈ।
ਪਰ ਪੁਰਾਣੇ ਸਾਨੂੰ ਵਿਰਾਸਤ ਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ। ਇਹਦੇ ਨਾਲ ਸਾਡਾ ਇੰਜੋਏ ਹੁੰਦਾ, ਇੱਕ ਦੂਜੇ ਨਾਲ ਮੇਲ ਮਿਲਾਪ ਹੁੰਦਾ ਹੈ, ਬਹੁਤ ਵਧੀਆ ਲੱਗਦਾ ਇੱਕ ਦੂਜੇ ਨਾਲ।
ਬਿਲਕੁਲ ਜੀ।
ਇਹੋ ਜਿਹੇ ਮੇਲੇ ਲੱਗਣੇ ਚਾਹੀਦੇ ਆ ਤਾਂ ਕਿ ਸਾਡੇ ਵਰਗੇ ਲੋਕ ਜਿਹੜੇ ਆਉਂਦੇ ਆ, ਕਦੇ ਕਦਾਈ ਆਉਂਦੇ ਆ, ਤੇ ਵਿਰਾਸਤ ਦੀਆਂ ਚੀਜ਼ਾਂ ਮੈਂ ਦੇਖੀਆਂ ਨਾ ਉੱਧਰ ਕਾਫੀ, ਤੇ ਉਹ ਅੱਛੀਆਂ ਲੱਗੀਆਂ ਨਾ ਮਿਲਣ ਨੂੰ, ਦੇਖਣ ਨੂੰ। ਤੇ ਅਸੀਂ ਕਹਿੰਦੇ ਆ ਵੀ ਇਹੋ ਜਿਹੇ ਲੱਗਣੇ ਚਾਹੀਦੇ, ਵੱਧ ਤੋਂ ਵੱਧ ਮੌਕਾ ਮਿਲਣਾ ਚਾਹੀਦਾ ਲੋਕਾਂ ਨੂੰ, ਇਹ ਪਾਰਟਿਸਿਪੇਟ ਕਰਨਾ ਚਾਹੀਦਾ ਔਰ ਦੇਖਣਾ ਚਾਹੀਦਾ।
ਬਿਲਕੁਲ ਜੀ, ਇਹ ਸਪੈਸ਼ਲ ਤੌਰ ਤੇ ਹਾਂਗਕਾਂਗ ਤੋਂ ਇਸ ਮੇਲੇ ਨੂੰ ਦੇਖਣ ਦੇ ਲਈ ਆਏ ਆ ਤੇ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਅੱਜ ਬੱਚੇ ਨੇ ਜਿਹੜੇ ਉਹ ਰਾਜਸਥਾਨ ਤੋਂ ਆਏ ਹੋਏ ਨੇ ਤੇ ਜੇ ਆਪਾਂ ਗੱਲ ਕਰੀਏ ਤਾਂ ਇਹ ਮੇਲਾ ਦੇਖਣ ਲਈ ਸਪੈਸ਼ਲ ਆਏ ਹੋਏ ਸੀਗੇ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਨਾਮ ਤੁਹਾਡਾ?
ਮੇਲਾ, ਮੇਰਾ ਨਾਮ ਸੀਮਾ ਆਹੂਜਾ ਹੈ ਤੇ ਮੇਲਾ ਬਹੁਤ ਵਧੀਆ ਲੱਗਿਆ, ਬਹੁਤ ਇੰਜੋਏ ਕੀਤਾ ਹੈਗਾ।
ਮੇਲਾ ਕਿਵੇਂ ਲੱਗਿਆ? ਘਰਾਂ ਦੇ ਵਿੱਚ ਔਰਤਾਂ ਨੇ ਜਿਹੜੀਆਂ ਜ਼ਿਆਦਾਤਰ ਬਿਜ਼ੀ ਰਹਿੰਦੀਆਂ ਨੇ ਕੰਮ ਧੰਦੇ ਦੇ ਵਿੱਚ, ਤਾਂ ਹੁਣ ਜੇ ਇਸ ਤਰ੍ਹਾਂ ਮੇਲੇ 'ਚ ਆਉਣਾ ਚਾਹੀਦਾ, ਉਹਨਾਂ ਨੂੰ ਵੇਖਣਾ ਚਾਹੀਦਾ ਬਾਹਰ, ਕਿਤੇ ਨਾ ਕਿਤੇ ਦਿਮਾਗ ਫਰੈਸ਼
ਆਉਣਾ ਚਾਹੀਦਾ, ਸਭ ਨੂੰ ਆਉਣਾ ਚਾਹੀਦਾ। ਘਰ ਦੇ ਕੰਮ ਕਰ ਕਰਕੇ ਆਪਾਂ ਬੋਰ ਹੋ ਜਾਂਦੇ ਹੈਗੇ, ਇੰਜੋਏ ਕਰਨਾ ਚਾਹੀਦਾ ਔਰਤਾਂ ਨੂੰ।
ਕਹਿਣਾ ਚਾਹੁੰਦੇ ਭੈਣ ਜੀ?
ਬਹੁਤ ਵਧੀਆ। ਮੈਂ ਇਹਨਾਂ ਦੀ ਬੇਟੀ ਹਾਂ ਤੇ ਮੇਰੀ ਸਿਸਟਰ ਆਈ ਹੋਈ ਸੀ ਘੁੰਮਣ ਵਾਸਤੇ, ਮੈਂ ਨਾਭੇ ਤੋਂ ਆਏ ਹੋਏ ਸੀਗੇ। ਬਹੁਤ ਅੱਛਾ ਲੱਗ ਰਿਹਾ, ਬੱਚੇ ਘੁੰਮ ਰਹੇ, ਇੰਜੋਏ ਕਰ ਰਹੇ ਹੈਗੇ।
ਨਾਭੇ ਤੋਂ ਸਪੈਸ਼ਲ ਮੇਲਾ ਦੇਖਣ ਆਏ?
ਮੇਲਾ ਵਾਸਤੇ ਸਪੈਸ਼ਲੀ ਸਿੰਗਾਪੁਰ ਕਰਕੇ ਵੀ ਕਿ ਐਰੋਪਲੇਨ ਦੇਖਣ ਨੂੰ ਮਿਲੂਗਾ, ਬੱਚਿਆਂ ਜਹਾਜ਼ ਦੇ ਵਿੱਚ ਬੈਠਾਂਗੇ ਇਹਨਾਂ ਨੂੰ। ਆ ਮੇਰੀ ਸਿਸਟਰ ਇਹ ਆਈ ਹੈ।
ਪਾਸਪੋਰਟ ਦੀ ਲੋੜ ਪਈ ਫਿਰ?
ਵਿਦਆਊਟ ਪਾਸਪੋਰਟ ਹੀ ਕੰਮ ਸਰ ਗਿਆ।
ਹਾਂਜੀ ਭੈਣ ਜੀ, ਕਿੱਥੋਂ ਆਏ ਹੋ?
ਨਾਭੇ ਤੋਂ।
ਨਾਭੇ ਤੋਂ ਸਪੈਸ਼ਲ ਮੇਲਾ ਦੇਖਣ?
ਬਿਲਕੁਲ, ਸਪੈਸ਼ਲ ਆਏ ਹਾਂ ਅਸੀਂ ਨਾਭੇ ਤੋਂ ਮੇਲਾ ਦੇਖਣ। ਬਹੁਤ ਬਹੁਤ ਮਜ਼ਾ ਆਇਆ, ਝੂਟੇ ਲੈ ਕੇ ਲਿੱਤੇ ਸੀ।
ਜਹਾਜ਼ ਦੇ ਝੂਟੇ ਲਏ ਫਿਰ? ਪਾਸਪੋਰਟ ਦੀ ਲੋੜ ਪਈ ਜਹਾਜ਼ 'ਚ?
ਬਿਲਕੁਲ ਨਹੀਂ, ਬਿਲਕੁਲ ਵੀ ਨਹੀਂ, ਫ੍ਰੀ ਚ ਅਸੀਂ ਆ ਗਏ ਇਸ ਤਰ੍ਹਾਂ।
ਕੀ ਕਹਿਣਾ ਚਾਹੋਗੇ, ਜਿਹੜੀਆਂ ਔਰਤਾਂ ਘਰਾਂ 'ਚ ਬੈਠੀਆਂ ਨੇ, ਮੇਲੇ 'ਚ ਆਉਣਾ ਚਾਹੀਦਾ?
ਇੱਕ ਵਾਰੀ ਸਾਰਿਆਂ ਨੂੰ ਆ ਕੇ ਇੱਥੇ ਦੇਖਣਾ ਚਾਹੀਦਾ, ਇੰਜੋਏ ਕਰੋ। ਵੈਸੇ ਵੀ ਬੱਚੇ ਦੀ ਛੁੱਟੀਆਂ ਚੱਲ ਰਹੀਆਂ, ਇੰਜੋਏ ਕਰੋ ਸਾਰੇ ਜਣੇ।
ਦੇਖੋ ਜੀ, ਬੱਚਿਆਂ ਦੀ ਛੁੱਟੀਆਂ ਚੱਲ ਰਹੀਆਂ ਨੇ ਤਾਂ ਕਹਿਣਾ ਕਿ ਇੰਜੋਏ ਕਰਨਾ ਚਾਹੀਦਾ। ਸਪੈਸ਼ਲ ਤੌਰ ਤੇ ਨਾਭੇ ਤੋਂ ਇਹ ਮੇਲਾ ਦੇਖਣ ਦੇ ਲਈ ਆਏ ਹੋਏ ਨੇ। ਹੋਰ ਵੀ ਸਾਰੀਆਂ ਜਿਹੜੀ ਇਸ ਨੂੰ ਆਪਣਾ ਤਸਵੀਰਾਂ ਨੇ ਉਹ ਦਿਖਾਵਾਂਗੇ। ਬਠਿੰਡਾ ਦੇ ਅੰਦਰ ਮੇਲਾ ਜਿਹੜਾ ਇਹ ਰੋਜ਼ ਗਾਰਡਨ ਦੇ ਨੇੜੇ ਮੇਲਾ ਲੱਗਿਆ ਤੇ ਹੁਣ ਬੱਚਿਆਂ ਦੀਆਂ ਛੁੱਟੀਆਂ ਚੱਲ ਰਹੀਆਂ ਨੇ। ਛੁੱਟੀਆਂ ਦੇ ਵਿੱਚ ਤੁਹਾਨੂੰ ਜਿਹੜਾ ਇੰਜੋਏ ਹੈ ਉਹ ਜ਼ਰੂਰ ਇੱਥੇ ਕਰਨਾ ਚਾਹੀਦਾ। ਇਸ ਮੇਲੇ ਮੇਲਾ ਦਾ ਲੁਤਫ ਜਿਹੜਾ ਉਠਾਉਣਾ ਚਾਹੀਦਾ ਹੈ। ਸਾਰੀਆਂ ਤਸਵੀਰਾਂ ਨੇ ਬਠਿੰਡਾ ਦੇ ਰੋਜ਼ ਗਾਰਡਨ ਦੇ ਨੇੜੇ ਦੇ ਇਸ ਮੇਲੇ ਦੀਆਂ। ਮੇਲੇ ਦੇ ਵਿੱਚ ਬਹੁਤ ਕੁਛ ਹੈ ਜਿਹੜਾ ਔਰਤਾਂ ਦੇ ਲਈ ਖਾਸ ਕਰਕੇ ਖਰੀਦਦਾਰੀ ਕਰਨ ਨੂੰ ਬੜਾ ਕੁਛ ਮਿਲ ਰਿਹਾ ਹੈ। ਔਰਤਾਂ ਦੇ ਲਈ ਖਾਸ ਕਰਕੇ ਤੇ ਬੱਚਿਆਂ ਦੇ ਲਈ ਜਿਹੜੇ ਇੱਥੇ ਬੜਾ ਕੁਛ ਹੈ ਇਸ ਮੇਲੇ ਦੇ ਅੰਦਰ। ਸਾਰੀਆਂ ਤਸਵੀਰਾਂ ਮੇਲੇ ਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਗਨ ਸ਼ਾਟ ਇੱਥੇ ਬੱਚਿਆਂ ਦੇ ਲਈ, ਤੁਸੀਂ ਦੇਖੋ ਤਸਵੀਰਾਂ ਦੇ, ਸਾਰੀਆਂ ਤਸਵੀਰਾਂ ਦਿਖਾਊਂਗਾ ਮੈਂ। ਇਹ ਸਾਰਾ ਕੁਝ ਇੱਥੇ ਦੇਖਣ ਨੂੰ ਮਿਲ ਰਿਹਾ। ਇਹ ਸਿਰਫ ਜਿਹੜੇ ਵਿਰਾਸਤੀ ਮੇਲੇ ਨੇ, ਸਾਰਾ ਕੁਝ ਉੱਥੇ ਹੀ ਮਿਲਦਾ ਜੇ ਗੱਲ ਕਰੀਏ ਤਾਂ। ਇੱਕ ਵਾਰ ਸਾਰੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾਊਂਗਾ ਜਿੱਥੇ ਕਿ ਇਸ ਦੇ ਵਿੱਚ ਜਿਹੜੇ ਵਿਰਾਸਤੀ ਮੇਲੇ ਨੇ ਉਹਨਾਂ ਦੇ ਵਿੱਚ ਇਹ ਸਾਰਾ ਕੁਝ ਮਿਲ ਜਾਂਦਾ ਅੱਜ ਕੱਲ੍ਹ ਜੇ ਆਪਾਂ ਗੱਲ ਕਰੀਏ ਤਾਂ ਜ਼ਿਆਦਾਤਰ। ਤੇ ਇਸ ਤਰ੍ਹਾਂ ਦੇ ਮੇਲੇ ਨੇ ਜਿਹੜੇ, ਬਹੁਤ ਸਾਰੇ ਲੋਕਾਂ ਦਾ ਕਹਿਣਾ ਕਿ ਮੇਲੇ ਜਿਹੜੇ ਲੱਗਣੇ ਚਾਹੀਦੇ ਨੇ। ਮੇਲਿਆਂ ਦੇ ਵਿੱਚ ਜਾ ਕੇ ਜਿੱਥੇ ਸਾਨੂੰ ਆਪਣੀ ਵਿਰਾਸਤ ਦੇ ਨਾਲ ਜੁੜ ਜਾਂਦਾ ਹੈ। ਸੈਲਫੀ ਪੁਆਇੰਟ ਬਣਾਏ ਹੋਏ ਨੇ ਤੇ ਹੋਰ ਬਹੁਤ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਮੇਲੇ ਦੇ ਅੰਦਰ ਖਾਸ ਕਰ ਔਰਤਾਂ ਦੇ ਲਈ ਕੱਪੜੇ ਦੀ ਜਿਹੜੀ ਖਰੀਦਦਾਰੀ ਹੈ ਇਸ ਮੇਲੇ ਵਿੱਚ ਆ ਕੇ ਮਿਲ ਰਹੀ ਹੈ। ਤੇ ਖਾਣ ਪੀਣ ਦਾ ਸਮਾਨ ਹੈ ਜਿਹੜਾ ਵਿਸ਼ੇਸ਼ ਤੌਰ ਤੇ ਇਸ ਦੇ ਵਿੱਚ ਬਹੁਤ ਕੁਝ ਖਾਣ ਪੀਣ ਨੂੰ ਵੀ ਮਿਲ ਰਿਹਾ ਹੈ। ਤੇ ਤੁਸੀਂ ਵੀ ਆਓ ਤੇ ਮੇਲੇ ਦਾ ਜਿਹੜਾ ਆਨੰਦ ਹੈ ਉਹ ਜ਼ਰੂਰ ਲਓ। ਖਾਸ ਕਰਕੇ ਮੇਲੇ ਦੇ ਅੰਦਰ ਜਿਹੜਾ ਕਾੜ੍ਹਨੀ ਦੁੱਧ ਹੈਗਾ, ਦੁੱਧ ਜਿਹੜਾ ਕਾੜ੍ਹਨੀ ਦਾ ਇੱਥੇ ਮਿਲ ਰਿਹਾ ਹੈ ਖਾਣ ਦੇ ਲਈ ਖਾਸ ਕਰਕੇ ਜਿਹੜਾ ਹੈਗਾ ਤੁਸੀਂ ਆਨੰਦ ਲੈ ਸਕਦੇ ਹੋ, ਗਰਮ ਗੁਲਾਬ ਜਾਮਣ ਦਾ ਆਨੰਦ ਲੈ ਸਕਦੇ ਹੋ। ਜੇ ਆਪਾਂ ਗੱਲ ਕਰੀਏ ਗਜਰੇਲੇ ਦਾ ਆਨੰਦ ਹੈ ਉਹ ਲੈ ਸਕਦੇ ਹੋ। ਇਹਨੂੰ ਕਾੜ੍ਹਨੀ ਦੁੱਧ ਕਹਿੰਦੇ ਆ, ਕਾੜ੍ਹਨੀ ਦੁੱਧ ਜਿਹੜਾ ਵਿਸ਼ੇਸ਼ ਤੌਰ ਤੇ ਇਸ ਮੇਲੇ ਦੇ ਅੰਦਰ ਮਿਲਦਾ। ਤੇ ਹੋਰ ਬੜੀਆਂ ਆਈਟਮਾਂ ਨੇ ਜਿਹੜੀਆਂ ਇਸ ਮੇਲੇ ਦੇ ਅੰਦਰ ਆਨੰਦ, ਜੇ ਤੁਸੀਂ ਆਓਗੇ ਤਾਂ ਮੇਲੇ ਦਾ ਤੁਸੀਂ ਜ਼ਰੂਰ ਆਨੰਦ ਲੈਣਾ ਹੈ। ਸਾਰੀਆਂ ਤਸਵੀਰਾਂ ਨੇ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਰੋਜ਼ ਗਾਰਡਨ ਦੇ ਨੇੜੇ ਜਿਹੜਾ ਮੇਲਾ ਲੱਗਿਆ, ਉਸ ਮੇਲੇ ਦੀਆਂ ਸਾਰੀਆਂ ਤਸਵੀਰਾਂ ਨੇ, ਜਿੱਥੇ ਤੁਹਾਨੂੰ ਜ਼ਰੂਰ ਆਉਣਾ ਚਾਹੀਦਾ, ਤੁਸੀਂ ਮੇਲੇ ਦਾ ਜਿਹੜਾ ਆਨੰਦ ਹੈ ਉਹ ਜ਼ਰੂਰ ਲੈਣਾ ਚਾਹੀਦਾ ਹੈ। ਜੇ ਆਪਾਂ ਗੱਲ ਕਰੀਏ ਤਾਂ ਇੱਥੇ ਖਰੀਦਦਾਰੀ ਦੇ ਲਈ ਬੜਾ ਕੁਝ ਮਿਲ ਰਿਹਾ ਹੈ। ਬਹੁਤ ਸੋਹਣੀਆਂ ਆਈਟਮਾਂ ਨੇ ਜਿਹੜੀਆਂ ਚੰਗੀਆਂ ਚੀਜ਼ਾਂ ਮਿਲ ਰਹੀਆਂ ਨੇ।
ਤੇ ਅਸੀਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ ਦੇ ਇਸ ਮੇਲੇ ਦੀਆਂ, ਜਿੱਥੇ ਮੈਂ ਗੱਲ ਕਰਾਂ ਕਾੜ੍ਹੇ ਦੇ ਦੁੱਧ ਦੀ, ਤਾਂ ਸਾਡੇ ਨਾਲ ਇਸ ਮੇਲੇ ਦੇ ਵਿੱਚ ਜੇ ਤੁਸੀਂ ਆਏ ਆ ਤਾਂ ਇਸ ਦੇ ਵਿੱਚ ਦੁੱਧ ਦੇ ਵਿੱਚ ਕੀ ਖਾਸ ਹੋਵੇਗਾ, ਅਸੀਂ ਉਹ ਵੀ ਆਪਾਂ ਗੱਲਬਾਤ ਕਰਾਂਗੇ ਵੀ ਇਹ ਦੁੱਧ ਜਿਹੜਾ ਕਾੜ੍ਹਨ ਦੁੱਧ ਹੈ, ਇਹਦੇ 'ਚ ਕੀ ਖਾਸ ਚੀਜ਼ ਹੈ ਜੇ ਗੱਲ ਕਰੀਏ ਦੁੱਧ ਵਿੱਚ?
ਖਾਸੀਅਤ ਇਹਦੇ ਵਿੱਚ ਬਹੁਤ ਵਧੀਆ ਵੀ ਇੱਕ ਤਾਂ ਇਹ ਕੇਸਰ ਪਾ ਕੇ ਹੈ ਜੀ। ਪਹਿਲਾਂ ਵਾਲੇ ਬਜ਼ੁਰਗ ਸੀਗੇ ਜਿਹੜੇ ਕੇਸਰ ਜ਼ਿਆਦਾ ਯੂਜ਼ ਕਰਦੇ ਸੀ, ਕਾਜੂ ਬਦਾਮ ਘੱਟ। ਦੂਜੀ ਗੱਲ ਇਹ ਹੈ, ਸਵੇਰੇ 7 ਵਜੇ ਤੋਂ ਇਹ ਕੱਢਣ ਲੱਗਦੇ ਤੇ ਮਤਲਬ ਹੁਣ ਦੇਖੋ ਟਾਈਮ ਕੀ ਹੋ ਗਿਆ, ਉਹ ਵੱਜ ਗਿਆ ਹੁਣ ਮੇਰੇ ਕੋਲ 4 ਕੁ, ਮੈਂ ਟਾਈਮ ਦੇਖਿਆ ਨਹੀਂ, 5:30 ਹੋ ਗਏ ਤੇ ਇਹ ਦੇਖੋ ਜੀ ਹੁਣ ਤੱਕ ਕੜੀ ਜਾਂਦਾ ਹੈ।
5:30।
ਇਹਦੇ ਵਿੱਚ ਇਹ ਖਤਮ ਹੋਊਗਾ, ਫਿਰ ਹੋਰ ਪਾਵਾਂਗੇ, ਓਨਾ ਚਿਰ ਇਹ ਵੇਚੀ ਜਾਂਦਾ।
ਹੋਰ ਤੁਹਾਡੇ ਕੋਲ ਕੀ ਕੁਝ ਖਾਸ ਹੈ?
ਸਰੋਂ ਦਾ ਸਾਗ, ਮੱਕੀ ਦੀ ਰੋਟੀ।
ਬਿਲਕੁਲ ਜੀ, ਮੈਂ ਸਾਥੀ ਨੂੰ ਕਹੂੰਗਾ ਸਰੋਂ ਦਾ ਸਾਗ ਹੈ ਜਿਹੜਾ ਅੱਜ ਕੱਲ੍ਹ ਅਲੋਪ ਹੁੰਦਾ ਜਾ ਰਿਹਾ। ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਪਤਾ ਹੀ ਨਹੀਂ ਵੀ ਸਰੋਂ ਦਾ ਸਾਗ ਕੀ ਹੁੰਦਾ ਹੈ। ਸਰੋਂ ਦਾ ਸਾਗ ਹੈ, ਮੱਕੀ ਦੀ ਰੋਟੀ ਇੱਥੇ ਮਿਲਦੀ ਹੈ। ਇਸ ਮੇਲੇ ਦੇ ਵਿੱਚ ਆਓ। ਤੇ ਜੇ ਗੱਲ ਕਰੀਏ ਤਾਂ ਆਲੂ ਦੀਆਂ ਬਹੁਤ ਸਾਰੀਆਂ ਆਈਟਮਾਂ ਨੇ, ਇਹ ਸਾਰੀਆਂ ਤੁਹਾਨੂੰ ਇੱਥੇ ਮਿਲਣਗੀਆਂ ਦੇਖਣ ਨੂੰ। ਤੇ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ Khabar Punjab Di ਫੇਸਬੁੱਕ ਪੇਜ ਦੇ ਉੱਤੇ। ਜੇ ਤੁਸੀਂ ਸਾਡੇ ਪੇਜ ਨੂੰ ਫਾਲੋ ਨਹੀਂ ਕੀਤਾ ਤਾਂ ਪੇਜ ਫਾਲੋ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਨਾਲ ਨਾਲ YouTube channel ਸਾਡਾ Khabar Punjab Di, ਉਹਤੇ ਤੁਸੀਂ ਉਸ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਤੁਹਾਨੂੰ ਇਸ ਤਰ੍ਹਾਂ ਦੇ ਜਿਹੜੀਆਂ ਨੇ ਬਠਿੰਡਾ ਸ਼ਹਿਰ ਦੇ ਅੰਦਰ ਜਾਂ ਹੋਰ ਆਸੇ-ਪਾਸੇ ਦੇ ਇਲਾਕੇ ਦੇ ਵਿੱਚ ਕੀ ਕੁਝ ਨਵਾਂ ਹੋ ਰਿਹਾ ਹੈ ਜਾਂ ਸ਼ਹਿਰ ਦੇ ਅੰਦਰ ਕੀ ਵਾਪਰਿਆ, ਇਹ ਸਾਰਾ ਕੁਝ ਅਸੀਂ ਆਪਣਾ ਤੁਹਾਡੇ ਤੱਕ ਲੈ ਕੇ ਆ ਸਕੀਏ। ਇਹ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਖਰੀਦਦਾਰੀ ਦਾ ਸਮਾਨ ਜਿਹੜਾ ਬਹੁਤ ਸਾਰਾ ਉਹ ਵੀ ਇੱਥੇ ਮਿਲ ਰਿਹਾ ਹੈ। Khabar Punjab ਦੇ ਲਈ ਬਠਿੰਡਾ ਤੋਂ ਜਸਕਰਮੀਤ ਦੀ ਰਿਪੋਰਟ।